ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਮੰਗਲਵਾਰ ਦੇ ਦਿਨ ਤੁਸੀਂ ਆਟੇ ਦਾ ਇੱਕ ਪੇੜਾ ਇਸ ਜਗ੍ਹਾ ਤੇ ਰੱਖ ਦਿੰਦੇ ਹੋ, ਤੁਹਾਡੇ ਰੁਕੇ ਹੋਏ ਕੰਮ ਚੱਲਣਗੇ। ਜਿਹੜਾ ਵੀ ਕੋਈ ਕਾਰੋਬਾਰ ਕਰਦੇ ਹੋ ਉਸ ਵਿੱਚ ਤਰੱਕੀ ਮਿਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡਾ ਕੋਈ ਦੁਸ਼ਮਣ ਹੈ, ਜੋ ਵੀ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਤਾਂ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਇਸ ਨੂੰ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਇੱਕ ਅਜਿਹੀ ਜਗ੍ਹਾ ਤੇ ਸੁੱਟ ਦਿਓ, ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ। ਤੁਸੀਂ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਇੰਨੇ ਜ਼ਿਆਦਾ ਦੁਸ਼ਮਣ ਹੋ ਚੁੱਕੇ ਹਨ, ਉਹਨਾਂ ਨੇ ਚਾਰਾਂ ਹੀ ਪਾਸਿਆਂ ਤੋਂ ਤੁਹਾਨੂੰ ਘੇਰ ਰੱਖਿਆ ਹੈ, ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤੁਹਾਨੂੰ ਕੁਝ ਸਮਝ ਨਹੀਂ ਆਉਂਦਾ ਕਿ ਤੁਸੀਂ ਕੀ ਕਰ ਰਹੇ ਹੋ, ਤੇ ਕਈ ਲੋਕ ਤਾਂ ਇਸ ਤਰ੍ਹਾਂ ਦੀਆਂ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਵੀ ਕਰਵਾਉਂਦੇ ਹਨ ਕਿ ਸਾਡੀ ਜਿਹੜੀ ਬੁੱਧੀ ਹੈ ਉਹ ਬਿਲਕੁਲ ਭ੍ਰਿਸ਼ਟ ਹੋ ਜਾਵੇ, ਕਿਉਂਕਿ ਉਹ ਸਾਡੇ ਤੋਂ ਇਹਨਾਂ ਦੇ ਕਰਵਾਉਂਦੇ ਹਨ ਕਿ ਉਹ ਸਾਡੀ ਜ਼ਮੀਨ ਪ੍ਰਾਪਰਟੀ ਨੂੰ ਹੜੱਪਣਾ ਚਾਹੁੰਦੇ ਹੁੰਦੇ ਹਨ। ਇਸੇ ਨਾਲ ਜੇਕਰ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਵਪਾਰ ਕਰਦੇ ਹੋ, ਉਹ ਤੁਹਾਡਾ ਬਿਜ਼ਨਸ ਵਪਾਰ ਬਹੁਤ ਵਧੀਆ ਚੱਲਦਾ ਹੈ, ਪਰ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਣ ਦੇ ਨਾਲ ਤੁਹਾਡਾ ਬਿਜ਼ਨਸ ਵਪਾਰ ਬਿਲਕੁਲ ਠੱਪ ਹੋ ਜਾਂਦਾ ਹੈ। ਜਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹਾ ਕੰਮ ਕਰਦੇ ਹੋ ਜਿਸ ਨੂੰ ਵੇਖ ਕੇ ਤੁਹਾਡੇ ਦੁਸ਼ਮਣ ਬਿਲਕੁਲ ਵੀ ਖੁਸ਼ ਨਹੀਂ ਹੁੰਦੇ। ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਆਉਂਦੀਆਂ ਹੀ ਰਹਿੰਦੀਆਂ ਹਨ। ਸੋ ਉਹਨਾਂ ਪ੍ਰੋਬਲਮਸ ਤੇ ਮੁਸ਼ਕਿਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਵੀ ਔਖਾ ਹੋ ਜਾਂਦਾ ਹੈ। ਤੁਸੀਂ ਕਈ ਤਰ੍ਹਾਂ ਦੇ ਪੰਡਤਾਂ ਤੇ ਬਾਬਿਆਂ ਦੇ ਕੋਲ ਜਾਂਦੇ ਹੋ, ਬਹੁਤ ਪੈਸਾ ਵੀ ਖਰਚ ਕਰਦੇ ਹੋ। ਪੈਸਾ ਖਰਚ ਕਰਨ ਦੇ ਬਾਵਜੂਦ ਵੀ ਤੁਹਾਡੀਆਂ ਪਰੇਸ਼ਾਨੀਆਂ ਦਾ ਅੰਤ ਨਹੀਂ ਹੁੰਦਾ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀਆਂ ਇਹ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕਦੇ ਹੋ। ਜੋ ਲੋਕ ਜ਼ਿੰਦਗੀ ਵਿੱਚ ਲੈ ਕੇ ਪੈਸੇ ਨੂੰ ਬਹੁਤ ਜ਼ਿਆਦਾ ਦੁਖੀ ਰਹਿੰਦੇ ਹਨ, ਦੁਸ਼ਮਣ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਹਨ, ਇਸੇ ਨਾਲ ਤਾਂ ਪੈਸਾ ਤੇ ਸੰਬੰਧੀ ਉਹਨਾਂ ਦੇ ਘਰ ਵਿੱਚ ਵੀ ਪ੍ਰੋਬਲਮ ਮੁਸ਼ਕਿਲ ਜਿਹੜੀ ਹੈ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਕਿਹੜੇ ਤਰੀਕੇ ਨਾਲ, ਕਿਵੇਂ ਸਮੇਂ ਲਗਾਤਾਰ ਕਿੰਨੇ ਦਿਨ ਤੱਕ ਅਸੀਂ ਕਿੰਨੇ ਵਾਰ ਕਰ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ, ਕਿਉਂਕਿ ਬੜੀ ਹੀ ਇੰਪੋਰਟੈਂਟ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਆਪਣੇ ਦੁਸ਼ਮਣਾਂ ਤੋਂ, ਉਹ ਤੁਹਾਨੂੰ ਜਿਉਣ ਨਹੀਂ ਦਿੰਦੇ, ਇੰਨੀਆਂ ਜ਼ਿਆਦਾ ਮੁਸ਼ਕਿਲ ਤੇ ਪ੍ਰੋਬਲਮਸ ਤੁਹਾਡੇ ਲਈ ਪੈਦਾ ਕਰਦੇ ਹਨ, ਤਾਂ ਤੁਹਾਡੀ ਜ਼ਿੰਦਗੀ ਵਿੱਚ ਭਾਵੇਂ ਤੁਹਾਡਾ ਦੁਸ਼ਮਣ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਲਈ ਦਿੱਕਤ ਪੈਦਾ ਕਰਦਾ ਹੈ, ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਤੁਹਾਨੂੰ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਪੈਣਾ ਹੈ। ਇਹ ਉਪਾਅ ਤੁਸੀਂ ਇੱਕ ਛੋਟੇ ਜਿਹੇ ਆਟੇ ਦੇ ਪੇੜੇ ਨਾਲ ਕਰਨਾ ਹੈ। ਬਹੁਤ ਹੀ ਸਿੰਪਲ ਜਿਹਾ ਉਪਾਅ ਹੈ। ਤੁਸੀਂ ਘਰ ਵਿੱਚ ਬੈਠ ਕੇ ਹੀ ਉਪਾਅ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਅਸੀਂ ਪੇੜਾ ਬਣਾਉਣਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਉਣ ਦੀ ਜ਼ਰੂਰਤ ਹੈ। ਅਸੀਂ ਉਸ ਵਿੱਚ ਜਿਵੇਂ ਕਿ ਆਪਾਂ ਸਾਰੇ ਹੀ ਘਰ ਦਾ ਆਟਾ ਗੁੰਨਦੇ ਹਾਂ, ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਉਸ ਨੂੰ ਗੁੰਨ ਕੇ ਉਸ ਦਾ ਇੱਕ ਛੋਟਾ ਜਿਹਾ ਪੇੜਾ ਬਣਾ ਲੈਣਾ ਹੈ। ਉਸ ਦਾ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਹਨ, ਤੁਹਾਡੇ ਉੱਪਰ ਕੁਝ ਕੀਤਾ ਕਰਾਇਆ ਹੈ ਜਾਂ ਫਿਰ ਜਾਦੂ ਟੂਣਾ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਹੀ ਇਸ ਉਪਾਅ ਨੂੰ ਅਸੀਂ ਇਸ ਤਰੀਕੇ ਨਾਲ ਕਰਨਾ ਹੈ ਤੇ ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲੈਣਾ ਹੈ। ਜਿਵੇਂ ਆਟਾ ਗੁੰਨਦੇ ਹਾਂ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਗੁੰਨਦੇ ਰਹਿਣਾ ਹੈ। ਉਸ ਦਾ ਫਿਰ ਇੱਕ ਛੋਟਾ ਜਿਹਾ ਪੇੜਾ ਬਣਾ ਲੈਣਾ ਹੈ। ਪੇੜਾ ਬਣਾਉਣ ਤੋਂ ਬਾਅਦ ਤੁਸੀਂ ਉਸ ਨੂੰ ਕੀ ਕਰਨਾ ਹੈ ਜੀ ਕਿ ਥੋੜ੍ਹੇ ਥੋੜ੍ਹੇ ਚੌਲ ਇਸ ਦੇ ਵਿੱਚ ਤੁਸੀਂ ਦੇ ਦੇਣੇ ਹਨ। ਥੋੜ੍ਹੀ ਜਿਹੀ ਕਾਲੀ ਮਿਰਚ ਇਸ ਦੇ ਵਿੱਚ ਰੱਖਣੀ ਹੈ ਤੇ ਥੋੜ੍ਹਾ ਜਿਹਾ ਪਤਾਸਾ ਵੀ ਤੁਸੀਂ ਇਸ ਦੇ ਵਿੱਚ ਰੱਖ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਘਰ ਵਿੱਚ ਨਾਰਮਲ ਹੀ ਰਸੋਈ ਦੇ ਵਿੱਚੋਂ ਮਿਲ ਜਾਣਗੀਆਂ, ਤਾਂ ਜੇਕਰ ਤੁਸੀਂ ਬਾਜ਼ਾਰ ਵਿੱਚੋਂ ਵੀ ਲਿਆ ਸਕਦੇ ਹੋ ਤੇ ਆਸਾਨੀ ਨਾਲ ਮਿਲ ਜਾਣਗੀਆਂ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਵਿੱਚ ਪਤਾਸਾ ਨਹੀਂ ਹੈ, ਤੁਸੀਂ ਬਾਜ਼ਾਰ ਤੋਂ ਲਿਆ ਸਕਦੇ ਹੋ। ਜਿਹੜੀ ਤੁਸੀਂ ਕਾਲੀ ਮਿਰਚ ਲੈਣੀ ਹੈ, ਉਹ ਪੀਸੀ ਹੋਈ ਨਹੀਂ ਲੈਣੀ, ਸਾਬਤ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਜਿਹੜੀ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਹਨ, ਉਹ ਕਾਲੀਆਂ ਮਿਰਚਾਂ ਪੂਰੀਆਂ ਸਾਬਤ ਹੋਣੀਆਂ ਚਾਹੀਦੀਆਂ ਹਨ, ਟੁੱਟੀਆਂ ਹੋਣੀਆਂ ਨਹੀਂ ਚਾਹੀਦੀਆਂ। ਤੇ ਕਾਲੀ ਮਿਰਚ ਦੇ ਤਿੰਨ ਦਾਣੇ ਲੈਣੇ ਹਨ। ਨਾਲ ਹੀ ਤੁਸੀਂ ਇੱਕ ਪਤਾਸਾ ਲੈਣਾ ਹੈ। ਜਿਹੜੇ ਤੁਸੀਂ ਚੌਲ ਲੈਣੇ ਹਨ, ਥੋੜ੍ਹੇ ਜਿਹੇ ਲੈਣੇ ਹਨ, ਕਹਿਣ ਤੋਂ ਭਾਵ ਕਿ ਤੁਸੀਂ ਇੱਕ ਮੁੱਠੀ ਚੌਲ ਲੈ ਸਕਦੇ ਹੋ, ਤਾਂ ਜੋ ਇੱਕ ਮੁੱਠੀ ਤੋਂ ਵੀ ਘੱਟ ਚੌਲ ਤੁਸੀਂ ਲੈ ਸਕਦੇ ਹੋ। ਪਰ ਇਹ ਚੌਲ ਜਿਹੜੇ ਹਨ ਟੁੱਟੇ ਨਹੀਂ ਹੋਣੇ ਚਾਹੀਦੇ, ਸਾਬਤ ਹੋਣੇ ਚਾਹੀਦੇ ਹਨ ਤੇ ਲੰਬੇ ਚੌਲ ਹੋਣੇ ਚਾਹੀਦੇ ਹਨ। ਇਸ ਦੇ ਲਈ ਅਸੀਂ ਜਿਹੜਾ ਆਟਾ ਗੁੰਨ ਕੇ ਇੱਕ ਇਹ ਪੇੜਾ ਤਿਆਰ ਕੀਤਾ ਹੈ, ਉਹ ਪੇੜਾ ਗੋਲ ਆਕਾਰ ਦਾ ਹੋਣਾ ਚਾਹੀਦਾ ਹੈ, ਜਿਵੇਂ ਕਿ ਅਸੀਂ ਰੋਟੀ ਬਣਾਉਣ ਦੇ ਲਈ ਬਣਾਉਂਦੇ ਹਾਂ।
ਉਸ ਤੋਂ ਬਾਅਦ ਵਿੱਚ ਉਸ ਪੇੜੇ ਨੂੰ ਤੁਸੀਂ ਥੋੜ੍ਹਾ ਜਿਹਾ ਚੌੜਾ ਕਰ ਲੈਣਾ ਹੈ, ਵਿਚਕਾਰ ਜਿਵੇਂ ਇਸ ਦੇ ਸਾਰਾ ਕੁਝ ਲਗਾ ਲੈਣਾ ਹੈ। ਆਪਾਂ ਜਿਵੇਂ ਰੋਟੀ ਬਣਾਉਣ ਦੇ ਲਈ ਚੋਣ ਬਣਾਉਂਦੇ ਹਾਂ, ਉਸੇ ਹੀ ਤਰੀਕੇ ਨਾਲ ਤੁਸੀਂ ਉਸ ਪੇੜੇ ਨੂੰ ਬਣਾ ਲੈਣਾ ਹੈ। ਉਸੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪੂਰੀਆਂ ਕਾਲੀਆਂ ਮਿਰਚਾਂ ਤੇ ਇੱਕੋ ਵਾਰ ਨਹੀਂ ਪਾਉਣੀਆਂ, ਇੱਕ ਇੱਕ ਕਰਕੇ ਪਾਉਣੀ ਹੈ। ਇਸ ਤਰੀਕੇ ਨਾਲ ਕਾਲੀਆਂ ਮਿਰਚਾਂ ਪਾਉਣੀਆਂ ਹਨ ਕਿ ਜਿਵੇਂ ਤੁਸੀਂ ਆਪਣੇ ਦੁਸ਼ਮਣਾਂ ਦਾ ਨਾਮ ਜਾਣਦੇ ਹੋ, ਸਮਝ ਲਓ ਤੁਹਾਡੇ ਦੁਸ਼ਮਣ ਦਾ ਨਾਮ ਰਾਮ ਹੈ। ਤੁਸੀਂ ਇੱਕ ਕਾਲੀ ਮਿਰਚ ਨੂੰ ਚੁੱਕੋ ਤੇ ਤੁਸੀਂ ਬੋਲੋਗੇ ਰਾਮ ਨਾਸ਼। ਉਸ ਕਾਲੀ ਮਿਰਚ ਨੂੰ ਆਟੇ ਦੀ ਜਿਹੜੀ ਚੋਂਡ ਬਣਾਈ ਹੈ ਉੱਥੇ ਰੱਖ ਦੇਣਾ ਹੈ। ਫਿਰ ਅਗਲੀ ਕਾਲੀ ਮਿਰਚ ਚੁੱਕਣੀ ਹੈ, ਬੋਲਣਾ ਰਾਮ ਨਾਸ਼, ਫਿਰ ਉਸ ਨੂੰ ਰੱਖਣਾ ਹੈ। ਜਿਵੇਂ ਪ੍ਰੋਸੈਸ ਦੇ ਨਾਲ ਤੁਸੀਂ ਤਿੰਨੇ ਹੀ ਕਾਲੇ ਮਿਰਚਾਂ ਦੇ ਵਾਂਗ ਇੱਦਾਂ ਹੀ ਕਰਨਾ ਹੈ। ਆਟੇ ਦੀ ਚੋਂਡ ਦੇ ਉੱਪਰ ਕਾਲੀ ਮਿਰਚ ਦੇ ਦਾਣੇ ਰੱਖ ਦੇਣੇ ਹਨ। ਆਟੇ ਦੀ ਚੋਂਡ ਦੇ ਉੱਪਰ ਤੁਸੀਂ ਇਸ ਤਰੀਕੇ ਨਾਲ ਕਾਲੀ ਮਿਰਚ ਪਾਉਣ ਤੋਂ ਬਾਅਦ ਪਤਾਸਾ ਪਾਉਣਾ ਹੈ। ਪਤਾਸੇ ਨੂੰ ਪਾਉਂਦੇ ਸਮੇਂ ਤੁਸੀਂ ਬੋਲਣਾ ਹੈ, ਜਿਹੜੀ ਤੁਸੀਂ ਪਾਉਣੀ ਹੈ ਚੌਲਾਂ ਵਿੱਚ ਦੇ ਦਾਣੇ ਉਹ ਪਾ ਦੇਣੇ ਹਨ। ਫਿਰ ਪਤਾਸੇ ਨੂੰ ਵੀ ਇਹ ਸਾਰੀਆਂ ਚੀਜ਼ਾਂ ਪੇੜੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਸ ਨੂੰ ਕਵਰ ਕਰ ਲੈਣਾ ਹੈ। ਜਿਹੜਾ ਤੁਸੀਂ ਪੇੜਾ ਬਣਾ ਲਿਆ ਉਸ ਨੂੰ ਤੁਸੀਂ ਫੋਲਡ ਕਰਕੇ ਇਹਨਾਂ ਚੀਜ਼ਾਂ ਨੂੰ ਕਵਰ ਕਰ ਦੇਣਾ ਹੈ, ਜਿਵੇਂ ਕਿ ਘਰ ਦੇ ਵਿੱਚ ਆਮ ਪਰੌਂਠਾ ਤਿਆਰ ਕਰਦੇ ਹਾਂ, ਸਟਫਿੰਗ ਕਰਕੇ ਉਸ ਨੂੰ ਕਵਰ ਕਰਕੇ ਪਰੌਂਠਾ ਤਿਆਰ ਕਰਦੇ ਹਾਂ। ਇਸ ਤਰੀਕੇ ਨਾਲ ਤੁਸੀਂ ਇਹ ਸਾਰਾ ਮਟੀਰੀਅਲ ਪਾ ਕੇ, ਸਾਰੀਆਂ ਚੀਜ਼ਾਂ ਨੂੰ ਪਾ ਕੇ ਪੇੜਾ ਬਣਾ ਲੈਣਾ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ, ਜਿਹੜੀਆਂ ਤੁਸੀਂ ਤਿੰਨੇ ਚੀਜ਼ਾਂ ਪਾਈਆਂ ਹਨ ਪੇੜੇ ਦੇ ਵਿੱਚ ਬਾਹਰ ਉਹ ਨਹੀਂ ਦਿਖਾਈ ਦੇਣੀਆਂ ਚਾਹੀਦੀਆਂ। ਇਸ ਤਰੀਕੇ ਦੇ ਨਾਲ ਇਸ ਨੂੰ ਕਵਰ ਕਰਨ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਦੇ ਉੱਪਰ ਜਾਂ ਕਿਸੇ ਉੱਪਰ ਕੁਝ ਕੀਤਾ ਕਰਵਾਇਆ ਹੈ, ਤੁਸੀਂ ਉਸ ਦੇ ਦੁਸ਼ਮਣ ਦਾ ਨਾਮ ਜਾਣਨਾ ਚਾਹੁੰਦੇ ਹੋ, ਉਸ ਦਾ ਨਾਮ ਲੈ ਕੇ ਜਾਂ ਉਸ ਫੈਮਿਲੀ ਮੈਂਬਰ ਦੇ ਉੱਪਰ ਇਸ ਪੇੜੇ ਨੂੰ ਸੱਤ ਵਾਰ ਵਾਰ ਦੇਣਾ ਹੈ ਜਿਹੜਾ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈ ਰਹੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਉਹੀ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇਗਾ, ਉਸ ਦਾ ਕੀਤਾ ਕਰਾਇਆ ਦੂਰ ਹੋ ਜਾਵੇਗਾ। ਇਹ ਨਹੀਂ ਕਿ ਇਸ ਉਪਾਅ ਦੇ ਨਾਲ ਸਾਰੇ ਦੁਸ਼ਮਣ ਨੂੰ ਹੀ ਦੂਰ ਕਰ ਦਿਓਗੇ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਨੂੰ ਜਾਣਦੇ ਹੀ ਨਹੀਂ, ਤੁਹਾਡੇ ਦੁਸ਼ਮਣ ਕੌਣ ਹਨ ਜਿਨ੍ਹਾਂ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੈ, ਕਹਿਣ ਤੋਂ ਭਾਵ ਕਿ ਗੁਪਤ ਦੁਸ਼ਮਣ ਹਨ, ਉਹ ਲੋਕ ਇਸ ਉਪਾਅ ਨੂੰ ਕਿਵੇਂ ਕਰ ਸਕਦੇ ਹਨ? ਇਸ ਤਰੀਕੇ ਦੇ ਨਾਲ ਜੇਕਰ ਆਪਣੇ ਗੁਪਤ ਦੁਸ਼ਮਣ ਦਾ ਨਾਸ਼ ਦੇ ਲਈ ਉਪਾਅ ਕਰਨਾ ਹੈ, ਇਹ ਉਪਾਅ ਨੂੰ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ ਜਿਵੇਂ ਕਿ ਪਹਿਲਾਂ ਤੁਸੀਂ ਆਟੇ ਦੇ ਪੇੜੇ ਦੇ ਨਾਲ ਉਸ ਦੇ ਵਿੱਚ ਜੋ ਵੀ ਸਮਾਨ ਆਪਾਂ ਪਾਇਆ ਹੀ ਆਪਣੇ ਦੁਸ਼ਮਣ ਦਾ ਨਾਮ ਬੋਲਿਆ ਸੀ। ਹੁਣ ਤੁਸੀਂ ਗੁਪਤ ਦੁਸ਼ਮਣ ਵੀ ਕਹਿ ਸਕਦੇ ਹੋ ਇਸ ਨੂੰ। ਪਾਣੀ ਨੂੰ ਤੁਸੀਂ ਬੋਲਣਾ ਹੈ ਦੁਸ਼ਮਣ ਦਾ ਨਾਮ ਨਾਸ਼। ਫਿਰ ਇਹ ਸਾਰੇ ਸਮਾਨ ਨੂੰ ਪੇੜੇ ਵਿੱਚ ਪਾ ਦੇਣਾ ਹੈ, ਕਵਰ ਕਰ ਲੈਣਾ ਹੈ। ਕਵਰ ਕਰਕੇ ਤੁਸੀਂ ਇਸ ਨੂੰ ਆਪਣੇ ਉੱਪਰੋਂ ਸੱਤ ਵਾਰ ਵਾਰਨਾ ਹੈ। ਕਹਿਣ ਤੋਂ ਭਾਵ ਕਿ ਐਂਟੀ ਕਲੌਕ ਵਾਈਜ਼ ਤੁਸੀਂ ਸੱਤ ਵਾਰ ਵਾਰਨਾ ਹੈ ਆਪਣੇ ਸਿਰ ਤੋਂ। ਫਿਰ ਵਾਰ ਕੇ ਫਿਰ ਸਭ ਕਰਨ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਬਾਹਰ ਇਸ ਪੇੜੇ ਨੂੰ ਲੈ ਕੇ ਜਾਣਾ ਹੈ ਜਿਸ ਵਿੱਚ ਤੁਸੀਂ ਸਾਰਾ ਸਮਾਨ ਪਾ ਕੇ ਕਵਰ ਕੀਤਾ ਹੈ। ਇਸ ਨੂੰ ਆਪਣੇ ਘਰ ਤੋਂ ਬਾਹਰ ਇੱਕ ਅਜਿਹੀ ਜਗ੍ਹਾ ਤੇ ਸੁੱਟ ਦੇਣਾ ਚਾਹੀਦਾ ਹੈ ਜਿੱਥੇ ਕਚਰਾ ਹੋਵੇ।
ਕਹਿਣ ਤੋਂ ਭਾਵ ਜਿੱਥੇ ਬਹੁਤ ਸਾਰਾ ਕੂੜਾ ਕਰਕਟ ਹੋਵੇ, ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਇਸ ਨੂੰ ਤੁਸੀਂ ਪਾਣੀ ਵਿੱਚ ਨਹੀਂ ਵਹਾਉਣਾ, ਜਿਵੇਂ ਕਿ ਚੱਲਦੇ ਪਾਣੀ ਵਿੱਚ ਵਹਾ ਦਿੰਦੇ ਹਾਂ, ਇੱਦਾਂ ਨਹੀਂ ਕਰਨਾ। ਇਸ ਪਾਣੀ ਦੇ ਵਿੱਚ ਪਾਉਣਾ ਵੀ ਨਹੀਂ, ਤੇ ਚਾਹੇ ਉਹ ਸਾਫ਼ ਵੀ ਪਾਣੀ ਹੋਵੇ ਜਾਂ ਗੰਦਾ ਹੋਵੇ, ਪਰ ਅਸੀਂ ਪਾਣੀ ਦੇ ਵਿੱਚ ਇਸ ਨੂੰ ਨਹੀਂ ਸੁੱਟਣਾ। ਆਪਣੀ ਕਲੋਨੀ ਦੇ ਆਸ-ਪਾਸ ਕੋਈ ਗੰਦਗੀ ਦਾ ਢੇਰ ਹੋਵੇਗਾ, ਕੂੜੇ ਕਰਕਟ ਦਾ ਢੇਰ ਹੋਵੇਗਾ, ਤੁਸੀਂ ਉਸ ਵਿੱਚ ਆਸਾਨੀ ਨਾਲ ਸੁੱਟ ਕੇ ਆ ਸਕਦੇ ਹੋ। ਕਿਸੇ ਸਮੇਂ ਆਉਣਾ ਹੈ, ਇਸ ਉਪਾਅ ਨੂੰ ਕਿਹੜੇ ਦਿਨ ਕਰਨਾ ਹੈ? ਮੰਗਲਵਾਰ ਜਾਂ ਬੁੱਧਵਾਰ ਤੇ ਸ਼ਨੀਵਾਰ, ਤਿੰਨ ਦਿਨਾਂ ਵਿੱਚ ਇਹ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਹਾਡੇ ਫੈਮਿਲੀ ਮੈਂਬਰ ਦੀ ਤਬੀਅਤ ਜੇਕਰ ਖਰਾਬ ਸੀ ਤਾਂ ਉਹ ਵੀ ਅਚਾਨਕ ਠੀਕ ਹੋ ਜਾਵੇਗੀ। ਉਸ ਤੋਂ ਉੱਪਰ ਵੀ ਤੁਸੀਂ ਸੱਤ ਵਾਰ ਵਾਰ ਕੇ ਇਸ ਪੇੜੇ ਦੇ ਉਪਾਅ ਨੂੰ ਕਰ ਸਕਦੇ ਹੋ। ਇਸ ਆਟੇ ਦੇ ਪੇੜੇ ਨੂੰ ਤੁਸੀਂ ਕਚਰੇ ਦੇ ਡੱਬੇ ਜਾਂ ਫਿਰ ਕੂੜੇਦਾਨ ਵਿੱਚ ਸੁੱਟ ਕੇ ਆ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚੋਂ ਤੁਹਾਡੇ ਦੁਸ਼ਮਣ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।